ਹੁਣ ਐਂ ਦੱਸ ਵੀ ਫਿਰੋਜ਼ਪੁਰ ਵਾਲਾ ਜਿਹੜਾ ਸਭ ਤੋਂ ਵੱਧ ਚਿੱਟਾ ਵੇਚ ਰਿਹਾ ਪੰਜਾਬ 'ਚ, ਉਹਦਾ ਨਾਂ ਕੀ ਹੈ?
ਨਾ ਲੱਖੀ ਆ।
ਪੱਕਾ ਨਾਂ ਦੱਸ ਪੱਕਾ।
ਤੇ ਪੂਰਾ ਨਾਂ ਦੱਸ ਉਹਦਾ।
ਲੱਖੀ ਇੱਕੋ ਨਾਮ, ਇੱਕੋ ਨਾਮ ਜਾਣਦਾ ਜੀ, ਲੱਖੀ ਆ ਨਾਮ ਤੇ।
ਕਿੱਥੇ ਵੇਚਦਾ ਹੈ?
ਕਿੱਥੇ ਦੇਣ ਆਉਂਦਾ ਉਹ ਸਮਾਨ ਫਿਰੋਜ਼ਪੁਰ ਵਾਲਾ ਬੰਦਾ?
ਇਹ ਬਾਬੇ ਦੀ ਦਰਗਾਹ, ਬਾਬੇ ਦੀ ਦਰਗਾਹ ਤੇ ਜੀ।
ਕਿਹੜੇ ਬਾਬੇ ਦੀ ਦਰਗਾਹ ਬਣੀ ਹੈ?
ਬਾਬੇ ਪੀਰ ਬਾਬਾ ਦੀ, ਬਾਬਾ ਆਹੀ ਲੱਖ ਦਾ ਤਾਂ ਪੀਰ।
ਤੁਸੀਂ ਕਿੰਨੇ ਦਾ ਲੈ ਕੇ ਆਏ ਹੋ ਉਹ ਤੋਂ? ਕਿੰਨੇ ਤੱਕ ਲੈ ਕੇ ਆਏ ਹੋ ਤੁਸੀਂ ਮਾਲ ਉਹ ਤੋਂ?
ਮੈਂ ਜਿਹੜੇ ਮੁੰਡੇ ਦਾ ਕੰਮ ਕਰਦਾ ਜੀ, ਉਹ ਲੈ ਕੇ ਆਇਆ ਸੀ 50 ਦਾ ਜੀ।
ਜਿਹੜੇ ਮੁੰਡੇ ਦਾ ਨਾਂ ਕਹਿ।
ਕਿੰਨੇ ਦਾ ਲੈ ਕੇ ਆਇਆ ਸੀ?
ਮਾਮਨੇ ਦਾ ਜੀ। ਹੈਂ?
ਮਾਮਣਾ ਜਿਹੜੇ ਦਾ ਨਾਂ ਲੈਣਾ ਤੂੰ, ਉਹ ਕਿੰਨੇ ਦਾ ਮਾਲ ਲੈ ਕੇ ਆਇਆ ਸੀ ਉਹ ਤੋਂ?
50 ਦਾ ਜੀ, 50 ਦਾ ਜੀ।
50,000 ਦਾ?
ਹਾਂਜੀ।
ਕਿੰਨੇ ਵਾਰੀ ਬਾਤ
ਠੀਕ ਹੈ। ਕਿੰਨੇ ਵਾਰੀ ਤੁਸੀਂ ਕਾਇ ਗੇੜੇ ਲਾਏ ਆ ਫਿਰੋਜ਼ਪੁਰ ਵਾਲੇ ਕੋਲੇ?
ਦੋ ਵਾਰੀ ਗਿਆ ਬਾਈ ਮੈਂ ਉਹਦੇ ਨਾਲ।
ਉਹਦਾ ਪੂਰਾ ਥੋਕ ਦਾ ਕੰਮ ਆ ਫਿਰੋਜ਼ਪੁਰ ਵਾਲੇ ਦਾ ਚਿੱਟਾ ਵੇਚਣ ਦਾ?
ਥੋਕ ਦਾ ਹੀ ਹੋਊਗਾ ਬਾਈ। ਮੈਂ ਤਾਂ
ਉਹਨੂੰ ਪੁਲਿਸ ਹਾਲ ਤੱਕ ਕਿਉਂ ਨਹੀਂ ਫੜ ਸਕੀ? ਕੀ ਕਾਰਨ ਆ? ਬੰਦਾ ਤਕੜਾ ਉਹ?
ਐਂ ਤਾਂ ਨਹੀਂ ਪਤਾ ਬਾਈ।
ਕਾਹਦੇ ਤੇ ਆਉਂਦਾ ਹੁੰਦਾ ਤੁਹਾਨੂੰ ਸਮਾਨ ਦੇਣਾ?
ਮੋਟਰਸਾਈਕਲ ਤੇ ਆਇਆ।
ਹੁਣ ਐਂ ਦੱਸ ਵੀ ਫਿਰੋਜ਼ਪੁਰ ਵਾਲਾ ਜਿਹੜਾ ਸਭ ਤੋਂ ਵੱਧ ਚਿੱਟਾ ਵੇਚ ਰਿਹਾ ਪੰਜਾਬ 'ਚ, ਉਹਦਾ ਨਾਂ ਕੀ ਹੈ?
ਨਾ ਲੱਖੀ ਆ।
ਪੱਕਾ ਨਾਂ ਦੱਸ ਪੱਕਾ।
ਤੇ ਪੂਰਾ ਨਾਂ ਦੱਸ ਉਹਦਾ।
ਲੱਖੀ ਇੱਕੋ ਨਾਮ, ਇੱਕੋ ਨਾਮ ਜਾਣਦਾ ਜੀ, ਲੱਖੀ ਆ ਨਾਮ ਤੇ।
ਕਿੱਥੇ ਵੇਚਦਾ ਹੈ?
ਕਿੱਥੇ ਦੇਣ ਆਉਂਦਾ ਉਹ ਸਮਾਨ ਫਿਰੋਜ਼ਪੁਰ ਵਾਲਾ ਬੰਦਾ?
ਇਹ ਬਾਬੇ ਦੀ ਦਰਗਾਹ, ਬਾਬੇ ਦੀ ਦਰਗਾਹ ਤੇ ਜੀ।
ਕਿਹੜੇ ਬਾਬੇ ਦੀ ਦਰਗਾਹ ਬਣੀ ਹੈ?
ਬਾਬੇ ਪੀਰ ਬਾਬਾ ਦੀ, ਬਾਬਾ ਆਹੀ ਲੱਖ ਦਾ ਤਾਂ ਪੀਰ।
ਤੁਸੀਂ ਕਿੰਨੇ ਦਾ ਲੈ ਕੇ ਆਏ ਹੋ ਉਹ ਤੋਂ? ਕਿੰਨੇ ਤੱਕ ਲੈ ਕੇ ਆਏ ਹੋ ਤੁਸੀਂ ਮਾਲ ਉਹ ਤੋਂ?
ਮੈਂ ਜਿਹੜੇ ਮੁੰਡੇ ਦਾ ਕੰਮ ਕਰਦਾ ਜੀ, ਉਹ ਲੈ ਕੇ ਆਇਆ ਸੀ 50 ਦਾ ਜੀ।
ਜਿਹੜੇ ਮੁੰਡੇ ਦਾ ਨਾਂ ਕਹਿ।
ਕਿੰਨੇ ਦਾ ਲੈ ਕੇ ਆਇਆ ਸੀ?
ਮਾਮਨੇ ਦਾ ਜੀ। ਹੈਂ?
ਮਾਮਣਾ ਜਿਹੜੇ ਦਾ ਨਾਂ ਲੈਣਾ ਤੂੰ, ਉਹ ਕਿੰਨੇ ਦਾ ਮਾਲ ਲੈ ਕੇ ਆਇਆ ਸੀ ਉਹ ਤੋਂ?
50 ਦਾ ਜੀ, 50 ਦਾ ਜੀ।
50,000 ਦਾ?
ਹਾਂਜੀ।
ਕਿੰਨੇ ਵਾਰੀ ਬਾਤ
ਠੀਕ ਹੈ। ਕਿੰਨੇ ਵਾਰੀ ਤੁਸੀਂ ਕਾਇ ਗੇੜੇ ਲਾਏ ਆ ਫਿਰੋਜ਼ਪੁਰ ਵਾਲੇ ਕੋਲੇ?
ਦੋ ਵਾਰੀ ਗਿਆ ਬਾਈ ਮੈਂ ਉਹਦੇ ਨਾਲ।
ਉਹਦਾ ਪੂਰਾ ਥੋਕ ਦਾ ਕੰਮ ਆ ਫਿਰੋਜ਼ਪੁਰ ਵਾਲੇ ਦਾ ਚਿੱਟਾ ਵੇਚਣ ਦਾ?
ਥੋਕ ਦਾ ਹੀ ਹੋਊਗਾ ਬਾਈ। ਮੈਂ ਤਾਂ
ਉਹਨੂੰ ਪੁਲਿਸ ਹਾਲ ਤੱਕ ਕਿਉਂ ਨਹੀਂ ਫੜ ਸਕੀ? ਕੀ ਕਾਰਨ ਆ? ਬੰਦਾ ਤਕੜਾ ਉਹ?
ਐਂ ਤਾਂ ਨਹੀਂ ਪਤਾ ਬਾਈ।
ਕਾਹਦੇ ਤੇ ਆਉਂਦਾ ਹੁੰਦਾ ਤੁਹਾਨੂੰ ਸਮਾਨ ਦੇਣਾ?
ਮੋਟਰਸਾਈਕਲ ਤੇ ਆਇਆ।
ਹੁਣ ਐਂ ਦੱਸ ਵੀ ਫਿਰੋਜ਼ਪੁਰ ਵਾਲਾ ਜਿਹੜਾ ਸਭ ਤੋਂ ਵੱਧ ਚਿੱਟਾ ਵੇਚ ਰਿਹਾ ਪੰਜਾਬ 'ਚ, ਉਹਦਾ ਨਾਂ ਕੀ ਹੈ?
ਨਾ ਲੱਖੀ ਆ।
ਪੱਕਾ ਨਾਂ ਦੱਸ ਪੱਕਾ।
ਤੇ ਪੂਰਾ ਨਾਂ ਦੱਸ ਉਹਦਾ।
ਲੱਖੀ ਇੱਕੋ ਨਾਮ, ਇੱਕੋ ਨਾਮ ਜਾਣਦਾ ਜੀ, ਲੱਖੀ ਆ ਨਾਮ ਤੇ।
ਕਿੱਥੇ ਵੇਚਦਾ ਹੈ?
ਕਿੱਥੇ ਦੇਣ ਆਉਂਦਾ ਉਹ ਸਮਾਨ ਫਿਰੋਜ਼ਪੁਰ ਵਾਲਾ ਬੰਦਾ?
ਇਹ ਬਾਬੇ ਦੀ ਦਰਗਾਹ, ਬਾਬੇ ਦੀ ਦਰਗਾਹ ਤੇ ਜੀ।
ਕਿਹੜੇ ਬਾਬੇ ਦੀ ਦਰਗਾਹ ਬਣੀ ਹੈ?
ਬਾਬੇ ਪੀਰ ਬਾਬਾ ਦੀ, ਬਾਬਾ ਆਹੀ ਲੱਖ ਦਾ ਤਾਂ ਪੀਰ।
ਤੁਸੀਂ ਕਿੰਨੇ ਦਾ ਲੈ ਕੇ ਆਏ ਹੋ ਉਹ ਤੋਂ? ਕਿੰਨੇ ਤੱਕ ਲੈ ਕੇ ਆਏ ਹੋ ਤੁਸੀਂ ਮਾਲ ਉਹ ਤੋਂ?
ਮੈਂ ਜਿਹੜੇ ਮੁੰਡੇ ਦਾ ਕੰਮ ਕਰਦਾ ਜੀ, ਉਹ ਲੈ ਕੇ ਆਇਆ ਸੀ 50 ਦਾ ਜੀ।
ਜਿਹੜੇ ਮੁੰਡੇ ਦਾ ਨਾਂ ਕਹਿ।
ਕਿੰਨੇ ਦਾ ਲੈ ਕੇ ਆਇਆ ਸੀ?
ਮਾਮਨੇ ਦਾ ਜੀ। ਹੈਂ?
ਮਾਮਣਾ ਜਿਹੜੇ ਦਾ ਨਾਂ ਲੈਣਾ ਤੂੰ, ਉਹ ਕਿੰਨੇ ਦਾ ਮਾਲ ਲੈ ਕੇ ਆਇਆ ਸੀ ਉਹ ਤੋਂ?
50 ਦਾ ਜੀ, 50 ਦਾ ਜੀ।
50,000 ਦਾ?
ਹਾਂਜੀ।
ਕਿੰਨੇ ਵਾਰੀ ਬਾਤ
ਠੀਕ ਹੈ। ਕਿੰਨੇ ਵਾਰੀ ਤੁਸੀਂ ਕਾਇ ਗੇੜੇ ਲਾਏ ਆ ਫਿਰੋਜ਼ਪੁਰ ਵਾਲੇ ਕੋਲੇ?
ਦੋ ਵਾਰੀ ਗਿਆ ਬਾਈ ਮੈਂ ਉਹਦੇ ਨਾਲ।
ਉਹਦਾ ਪੂਰਾ ਥੋਕ ਦਾ ਕੰਮ ਆ ਫਿਰੋਜ਼ਪੁਰ ਵਾਲੇ ਦਾ ਚਿੱਟਾ ਵੇਚਣ ਦਾ?
ਥੋਕ ਦਾ ਹੀ ਹੋਊਗਾ ਬਾਈ। ਮੈਂ ਤਾਂ
ਉਹਨੂੰ ਪੁਲਿਸ ਹਾਲ ਤੱਕ ਕਿਉਂ ਨਹੀਂ ਫੜ ਸਕੀ? ਕੀ ਕਾਰਨ ਆ? ਬੰਦਾ ਤਕੜਾ ਉਹ?
ਐਂ ਤਾਂ ਨਹੀਂ ਪਤਾ ਬਾਈ।
ਕਾਹਦੇ ਤੇ ਆਉਂਦਾ ਹੁੰਦਾ ਤੁਹਾਨੂੰ ਸਮਾਨ ਦੇਣਾ?
ਮੋਟਰਸਾਈਕਲ ਤੇ ਆਇਆ।
ਹੁਣ ਐਂ ਦੱਸ ਵੀ ਫਿਰੋਜ਼ਪੁਰ ਵਾਲਾ ਜਿਹੜਾ ਸਭ ਤੋਂ ਵੱਧ ਚਿੱਟਾ ਵੇਚ ਰਿਹਾ ਪੰਜਾਬ 'ਚ, ਉਹਦਾ ਨਾਂ ਕੀ ਹੈ?
ਨਾ ਲੱਖੀ ਆ।
ਪੱਕਾ ਨਾਂ ਦੱਸ ਪੱਕਾ।
ਤੇ ਪੂਰਾ ਨਾਂ ਦੱਸ ਉਹਦਾ।
ਲੱਖੀ ਇੱਕੋ ਨਾਮ, ਇੱਕੋ ਨਾਮ ਜਾਣਦਾ ਜੀ, ਲੱਖੀ ਆ ਨਾਮ ਤੇ।
ਕਿੱਥੇ ਵੇਚਦਾ ਹੈ?
ਕਿੱਥੇ ਦੇਣ ਆਉਂਦਾ ਉਹ ਸਮਾਨ ਫਿਰੋਜ਼ਪੁਰ ਵਾਲਾ ਬੰਦਾ?
ਇਹ ਬਾਬੇ ਦੀ ਦਰਗਾਹ, ਬਾਬੇ ਦੀ ਦਰਗਾਹ ਤੇ ਜੀ।
ਕਿਹੜੇ ਬਾਬੇ ਦੀ ਦਰਗਾਹ ਬਣੀ ਹੈ?
ਬਾਬੇ ਪੀਰ ਬਾਬਾ ਦੀ, ਬਾਬਾ ਆਹੀ ਲੱਖ ਦਾ ਤਾਂ ਪੀਰ।
ਤੁਸੀਂ ਕਿੰਨੇ ਦਾ ਲੈ ਕੇ ਆਏ ਹੋ ਉਹ ਤੋਂ? ਕਿੰਨੇ ਤੱਕ ਲੈ ਕੇ ਆਏ ਹੋ ਤੁਸੀਂ ਮਾਲ ਉਹ ਤੋਂ?
ਮੈਂ ਜਿਹੜੇ ਮੁੰਡੇ ਦਾ ਕੰਮ ਕਰਦਾ ਜੀ, ਉਹ ਲੈ ਕੇ ਆਇਆ ਸੀ 50 ਦਾ ਜੀ।
ਜਿਹੜੇ ਮੁੰਡੇ ਦਾ ਨਾਂ ਕਹਿ।
ਕਿੰਨੇ ਦਾ ਲੈ ਕੇ ਆਇਆ ਸੀ?
ਮਾਮਨੇ ਦਾ ਜੀ।
ਹੈਂ?
ਮਾਮਣਾ ਜਿਹੜੇ ਦਾ ਨਾਂ ਲੈਣਾ ਤੂੰ, ਉਹ ਕਿੰਨੇ ਦਾ ਮਾਲ ਲੈ ਕੇ ਆਇਆ ਸੀ ਉਹ ਤੋਂ?
50 ਦਾ ਜੀ, 50 ਦਾ ਜੀ।
50,000 ਦਾ?
ਹਾਂਜੀ।
ਕਿੰਨੇ ਵਾਰੀ ਬਾਗ
ਠੀਕ ਹੈ। ਕਿੰਨੇ ਵਾਰੀ ਤੁਸੀਂ ਕਾਇ ਗੇੜੇ ਲਾਏ ਆ ਫਿਰੋਜ਼ਪੁਰ ਵਾਲੇ ਕੋਲੇ?
ਦੋ ਵਾਰੀ ਗਿਆ ਬਾਈ ਮੈਂ ਉਹਦੇ ਨਾਲ।
ਉਹਦਾ ਪੂਰਾ ਥੋਕ ਦਾ ਕੰਮ ਆ ਫਿਰੋਜ਼ਪੁਰ ਵਾਲੇ ਦਾ ਚਿੱਟਾ ਵੇਚਣ ਦਾ?
ਥੋਕ ਦਾ ਹੀ ਹੋਊਗਾ ਬਾਈ।
ਉਹਨੂੰ ਪੁਲਿਸ ਵਾਲੇ ਤੱਕ ਕਿਉਂ ਨਹੀਂ ਫੜ ਸਕੀ? ਕੀ ਕਾਰਨ ਆ? ਬੰਦਾ ਤਕੜਾ ਉਹ?
ਐਂ ਤਾਂ ਨਹੀਂ ਪਤਾ ਬਾਈ।
ਕਾਹਦੇ ਤੇ ਆਉਂਦਾ ਹੁੰਦਾ ਤੁਹਾਨੂੰ ਸਮਾਨ ਦੇਣਾ?
ਮੋਟਰਸਾਈਕਲ ਤੇ ਆਇਆ।
ਹੁਣ ਐਂ ਦੱਸ ਵੀ ਫਿਰੋਜ਼ਪੁਰ ਵਾਲਾ ਜਿਹੜਾ ਸਭ ਤੋਂ ਵੱਧ ਚਿੱਟਾ ਵੇਚ ਰਿਹਾ ਪੰਜਾਬ 'ਚ, ਉਹਦਾ ਨਾਂ ਕੀ ਹੈ?
ਨਾ ਲੱਖੀ ਹੈ।
ਪੱਕਾ ਨਾਂ ਦੱਸੋ ਪੱਕਾ।
ਤੇ ਪੂਰਾ ਨਾਂ ਦੱਸ ਉਹਦਾ।
ਲੱਖੀ ਇੱਕੋ। ਇੱਕੋ ਨਾਮ ਜਾਣਦਾ ਜੀ, ਲੱਖੀ ਹੈ ਨਾਮ।
ਕਿੱਥੇ ਵੇਚਦਾ ਹੈ?
ਕਿੱਥੇ ਦੇਣ ਆਉਂਦਾ ਉਹ ਸਮਾਨ ਫਿਰੋਜ਼ਪੁਰ ਵਾਲਾ ਬੰਦਾ?
ਬਾਬੇ ਦੀ ਦਰਗਾਹ ਤੇ ਜੀ।
ਕਿਹੜੇ ਬਾਬੇ ਦੀ ਦਰਗਾਹ ਬਣੀ ਹੈ?
ਬਾਬੇ ਪੀਰ ਬਾਬਾ ਦੀ, ਬਾਬਾ ਆਹੀ ਲੱਖ ਦਾ ਤਾਂ ਪੀਰ।
ਤੁਸੀਂ ਕਿੰਨੇ ਦਾ ਲੈ ਕੇ ਆਏ ਹੋ ਉਹ ਤੋਂ? ਕਿੰਨੇ ਤੱਕ ਲੈ ਕੇ ਆਏ ਹੋ ਤੁਸੀਂ ਮਾਲ ਉਹ ਤੋਂ?
ਮੈਂ ਜਿਹੜੇ ਮੁੰਡੇ ਦਾ ਕੰਮ ਕਰਦਾ ਜੀ, ਉਹ ਲੈ ਕੇ ਆਇਆ ਸੀ।
ਜਿਹੜੇ ਮੁੰਡੇ ਦਾ ਨਾਂ ਕਹਿ।
ਕਿੰਨੇ ਦਾ ਲੈ ਕੇ ਆਇਆ ਸੀ?
ਮਾਮਨੇ ਦਾ ਜੀ। ਹੈਂ?
ਮਾਮਣਾ ਜਿਹੜੇ ਦਾ ਨਾਂ ਲੈਣਾ ਤੂੰ, ਉਹ ਕਿੰਨੇ ਦਾ ਮਾਲ ਲੈ ਕੇ ਆਇਆ ਸੀ ਉਹ ਤੋਂ?
50 ਦਾ ਜੀ, 50 ਦਾ ਜੀ।
50,000 ਦਾ?
ਹਾਂਜੀ।
ਕਿੰਨੇ ਵਾਰੀ ਬਾਗ
ਠੀਕ ਹੈ। ਕਿੰਨੇ ਵਾਰੀ ਤੁਸੀਂ ਕਾਇ ਗੇੜੇ ਲਾਏ ਆ ਫਿਰੋਜ਼ਪੁਰ ਵਾਲੇ ਕੋਲੇ?
ਦੋ ਵਾਰੀ ਗਿਆ ਬਾਈ ਮੈਂ ਉਹਦੇ ਨਾਲ।
ਉਹਦਾ ਪੂਰਾ ਥੋਕ ਦਾ ਕੰਮ ਆ ਫਿਰੋਜ਼ਪੁਰ ਵਾਲੇ ਦਾ ਚਿੱਟਾ ਵੇਚਣ ਦਾ?
ਥੋਕ ਦਾ ਹੀ ਹੋਊਗਾ ਬਾਈ।
ਉਹਨੂੰ ਪੁਲਿਸ ਵਾਲੇ ਤੱਕ ਕਿਉਂ ਨਹੀਂ ਫੜ ਸਕੀ? ਕੀ ਕਾਰਨ ਆ? ਬੰਦਾ ਤਕੜਾ ਉਹ?
ਐਂ ਤਾਂ ਨਹੀਂ ਪਤਾ ਬਾਈ।
ਕਾਹਦੇ ਤੇ ਆਉਂਦਾ ਹੁੰਦਾ ਤੁਹਾਨੂੰ ਸਮਾਨ ਦੇਣਾ?
ਮੋਟਰਸਾਈਕਲ ਤੇ ਆਇਆ।
ਹੁਣ ਐਂ ਦੱਸ ਵੀ ਫਿਰੋਜ਼ਪੁਰ ਵਾਲਾ ਜਿਹੜਾ ਸਭ ਤੋਂ ਵੱਧ ਚਿੱਟਾ ਵੇਚ ਰਿਹਾ ਪੰਜਾਬ 'ਚ, ਉਹਦਾ ਨਾਂ ਕੀ ਹੈ?
ਨਾ ਲੱਖੀ ਹੈ।
ਪੱਕਾ ਨਾਂ ਦੱਸੋ ਪੱਕਾ।
ਤੇ ਪੂਰਾ ਨਾਂ ਦੱਸ ਉਹਦਾ।
ਲੱਖੀ ਇੱਕੋ। ਇੱਕੋ ਨਾਮ ਜਾਣਦਾ ਜੀ, ਲੱਖੀ ਹੈ ਨਾਮ।
ਕਿੱਥੇ ਵੇਚਦਾ ਹੈ?
ਕਿੱਥੇ ਦੇਣ ਆਉਂਦਾ ਉਹ ਸਮਾਨ ਫਿਰੋਜ਼ਪੁਰ ਵਾਲਾ ਬੰਦਾ?
ਬਾਬੇ ਦੀ ਦਰਗਾਹ ਤੇ ਜੀ।
ਕਿਹੜੇ ਬਾਬੇ ਦੀ ਦਰਗਾਹ ਬਣੀ ਹੈ?
ਬਾਬੇ ਪੀਰ ਬਾਬਾ ਦੀ, ਬਾਬਾ ਆਹੀ ਲੱਖ ਦਾ ਤਾਂ ਪੀਰ।
ਤੁਸੀਂ ਕਿੰਨੇ ਦਾ ਲੈ ਕੇ ਆਏ ਹੋ ਉਹ ਤੋਂ? ਕਿੰਨੇ ਤੱਕ ਲੈ ਕੇ ਆਏ ਹੋ ਤੁਸੀਂ ਮਾਲ ਉਹ ਤੋਂ?
ਮੈਂ ਜਿਹੜੇ ਮੁੰਡੇ ਦਾ ਕੰਮ ਕਰਦਾ ਜੀ, ਉਹ ਲੈ ਕੇ ਆਇਆ ਸੀ।
ਜਿਹੜੇ ਮੁੰਡੇ ਦਾ ਨਾਂ ਕਹਿ।
ਕਿੰਨੇ ਦਾ ਲੈ ਕੇ ਆਇਆ ਸੀ?
ਮਾਮਨੇ ਦਾ ਜੀ। ਹੈਂ?
ਮਾਮਣਾ ਜਿਹੜੇ ਦਾ ਨਾਂ ਲੈਣਾ ਤੂੰ, ਉਹ ਕਿੰਨੇ ਦਾ ਮਾਲ ਲੈ ਕੇ ਆਇਆ ਸੀ ਉਹ ਤੋਂ?
50 ਦਾ ਜੀ, 50 ਦਾ ਜੀ।
50,000 ਦਾ?
ਹਾਂਜੀ।
ਕਿੰਨੇ ਵਾਰੀ ਬਾਗ
ਠੀਕ ਹੈ। ਕਿੰਨੇ ਵਾਰੀ ਤੁਸੀਂ ਕਾਇ ਗੇੜੇ ਲਾਏ ਆ ਫਿਰੋਜ਼ਪੁਰ ਵਾਲੇ ਕੋਲੇ?
ਦੋ ਵਾਰੀ ਗਿਆ ਬਾਈ ਮੈਂ ਉਹਦੇ ਨਾਲ।
ਉਹਦਾ ਪੂਰਾ ਥੋਕ ਦਾ ਕੰਮ ਆ ਫਿਰੋਜ਼ਪੁਰ ਵਾਲੇ ਦਾ ਚਿੱਟਾ ਵੇਚਣ ਦਾ?
ਥੋਕ ਦਾ ਹੀ ਹੋਊਗਾ ਬਾਈ।
ਉਹਨੂੰ ਪੁਲਿਸ ਵਾਲੇ ਤੱਕ ਕਿਉਂ ਨਹੀਂ ਫੜ ਸਕੀ? ਕੀ ਕਾਰਨ ਆ? ਬੰਦਾ ਤਕੜਾ ਉਹ?
ਐਂ ਤਾਂ ਨਹੀਂ ਪਤਾ ਬਾਈ।
ਕਾਹਦੇ ਤੇ ਆਉਂਦਾ ਹੁੰਦਾ ਤੁਹਾਨੂੰ ਸਮਾਨ ਦੇਣਾ?
ਮੋਟਰਸਾਈਕਲ ਤੇ ਆਇਆ।